ਹੁਣ ਹਰ ਫੀਲਡ ਦੇ ਵਿੱਚ ਕੁੜੀਆਂ ਜਿਹੜੀਆਂ ਉਹ ਬਰਾਬਰ, ਬਰਾਬਰ ਤੋਂ ਵੀ ਵੱਧ। ਇੱਕ ਫੀਲਡ ਹੈ ਜਿਹਦੇ 'ਚ ਥੋੜਾ ਤੁਸੀਂ ਘੱਟ ਇੰਟਰਸਟ ਲੈਂਦੇ ਹੋ। ਅੱਜ ਮੈਂ ਤੁਹਾਨੂੰ ਇਹ ਕਹਿਣਾ, ਮੈਂ ਸਪੈਸ਼ਲੀ ਤੁਹਾਡੇ ਵਾਸਤੇ ਹੀ ਆਇਆ, ਉਹ ਹੈਗਾ ਪੋਲਿਟਿਕਸ। ਇਹਨੂੰ ਕੋਈ ਮਾੜੀ ਚੀਜ਼ ਨਾ ਸਮਝੋ ਕਿ ਇਹ ਤਾਂ ਗੰਦੀ ਗੇਮ ਹੈ, ਇਹ ਤਾਂ ਪਤਾ ਨਹੀਂ ਪੈਸੇ ਵਾਲਿਆਂ ਦੀ ਹੈ, ਇਹ ਤਾਂ ਗੁੰਡਾਗਰਦੀ ਵਾਲਿਆਂ ਦੀ ਹੈ। ਆਮ ਤੌਰ ਤੇ ਨਾ ਤੁਸੀਂ ਰੈਲੀਆਂ ਜਾਂਦੇ ਹੋ, ਨਾ ਹੀ ਬਹੁਤਾ ਖਬਰਾਂ 'ਚ ਇੰਟਰਸਟ ਹੁੰਦਾ ਤੁਹਾਡਾ। ਮਾਪਿਆਂ ਨੇ ਜਿੱਧਰ ਨੂੰ ਕਹਿਤਾ ਉੱਧਰ ਨੂੰ ਵੋਟ ਪਾ ਦਿੰਦੇ ਹੋ, ਭਰਾ ਨੇ ਜਿੱਧਰ ਕਹਿਤਾ ਜਾਂ ਹਸਬੈਂਡ ਨੇ ਜਿੱਧਰ ਕਹਿਤਾ। ਮੈਂ ਅੱਜ ਤੁਹਾਨੂੰ ਇਹ ਕਹਿਣ ਆਇਆ, ਇਸ ਮਾਮਲੇ 'ਚ ਵੀ ਤੁਸੀਂ ਖੁਦ ਮੁਖਤਿਆਰ ਬਣੋ, ਇੰਟਰਸਟ ਲਓ, ਕਿਉਂਕਿ ਪੋਲਿਟਿਕਸ ਨੇ ਤੁਹਾਡਾ ਫਿਊਚਰ ਡਿਸਾਈਡ ਕਰਨਾ ਹੈ। ਕਿਸੇ ਨੇ ਲਿਖਿਆ ਕਿ ਪੋਲਿਟਿਕਸ ਦੇ ਵਿੱਚ ਮਾੜੇ ਬੰਦੇ ਇਸ ਕਰਕੇ ਜ਼ਿਆਦਾ ਨਹੀਂ ਹੈਗੇ ਕਿ ਬੰਦੇ ਮਾੜੇ ਹੀ ਇੱਥੇ ਆਉਂਦੇ ਨੇ, ਮਾੜੇ ਬੰਦੇ ਇਸ ਕਰਕੇ ਜ਼ਿਆਦਾ ਨੇ, ਚੰਗੇ ਬੰਦੇ ਘੱਟ ਆਉਂਦੇ। ਮੇਰੇ ਵਰਗੇ ਨੂੰ ਕੀ ਲੋੜ ਸੀਗੀ ਜੀ ਇੱਧਰਲੇ ਪਾਸੇ ਆਉਣ ਦੀ? ਰੋਜ਼ ਗਾਲਾਂ ਕੱਢਣ ਲੱਗ ਜਾਂਦੇ ਤੜਕੇ ਮੈਨੂੰ ਉੱਠ ਕੇ ਵਿਰੋਧੀ ਪਾਰਟੀ ਵਾਲੇ। ਜਦੋਂ ਕਲਾਕਾਰ ਸੀ ਉਹ ਕਹਿੰਦੇ ਸੀ ਬੱਲੇ ਬੱਲੇ ਕਮਾਲ ਕਮਾਲ। ਉਹੀ ਚੈਨਲ ਹੈ ਜਿਹੜਾ ਮੈਨੂੰ ਕਾਮੇਡੀ ਕਿੰਗ ਕਹਿੰਦਾ ਹੁੰਦਾ ਸੀ, ਹੁਣ ਕਹਿੰਦਾ ਬੰਦਾ ਹੀ ਬਹੁਤ ਮਾੜਾ ਹੈ। ਤਾਂ ਚੈਨਲ ਵੀ ਉਹੀ ਉਹਨਾਂ ਦਾ, ਪਰ ਉਦੋਂ ਮੈਂ ਉਹਨਾਂ ਲਈ ਕੁਰਸੀ ਲਈ ਖਤਰਾ ਨਹੀਂ ਸੀ। ਜਦੋਂ ਉਹਨਾਂ ਦੀ ਕੁਰਸੀ ਚਲੀ ਗਈ, ਉਹ ਫਿਰ ਵਿਰੋਧ ਕਰਨ ਲੱਗ ਜਾਂਦੇ ਆ, ਚਿੱਕੜ ਪਰਸਨਲ ਵੀ ਕੁਝ ਕੁਝ ਵੀ ਬੋਲਣ ਲੱਗ ਜਾਂਦੇ ਆ। ਪਰ ਇਹ ਹੈ ਨਾ ਕਿ ਹਾਥੀ ਤੁਰਿਆ ਜਾਂਦਾ ਹੁੰਦਾ, ਕੁੱਤੇ ਭੌਂਕਦੇ ਰਹਿੰਦੇ ਆ। ਜੇ ਹਾਥੀ ਕੱਲੇ ਕੱਲੇ ਕੁੱਤੇ ਨਾਲ ਗੱਲ ਕਰਨ ਲੱਗ ਜਾਓ ਤਾਂ ਇੱਕੋ ਗਲੀ 'ਚ ਸਟੱਕ ਹੋ ਕੇ ਰਹਿ ਜਾਊਗਾ। ਉਹ ਕੁੱਤਿਆਂ ਦਾ ਵੀ ਆਪਦਾ ਏਰੀਆ ਜਿਹਾ ਹੁੰਦਾ ਹੈ, ਹਾਥੀ ਦੇ ਮਗਰ ਭੌਂਕ ਕੇ ਉਹਨਾਂ ਦਾ ਏਰੀਆ ਖਤਮ ਹੋ ਜਾਂਦਾ, ਉਹਨੂੰ ਪਤਾ ਲੱਗਦਾ ਹੁਣ ਅਗਲੇ ਕੁੱਤੇ ਦਾ ਏਰੀਆ, ਉਹ ਮਗਰ ਪਿੱਛੇ ਮੁੜ ਜਾਂਦੇ ਨੇ, ਹਾਥੀ ਤੁਰਿਆ ਜਾਂਦਾ ਰਹਿੰਦਾ। ਸੋ ਦੁਨੀਆ ਦੀ ਪਰਵਾਹ ਨਹੀਂ ਕਰਨੀ ਕਿ ਕੌਣ ਕੀ ਕਹੂਗਾ। दुनिया में सबसे बड़ा रोग कि मेरे बारे में क्या कहेंगे लोग। ਲੋਕ ਤਾਂ ਕਹਿੰਦੇ ਹੀ ਰਹਿੰਦੇ, ਲੋਕ ਤਾਂ ਜਿਉਣ ਨਹੀਂ ਦਿੰਦੇ ਕਿਸੇ ਪਾਸੇ, ਨੁਕਸ ਕੱਢਣੇ ਹੀ ਕੱਢਣੇ ਉਹਨਾਂ ਨੇ। ਆ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਇਹ ਆ ਨਹੀਂ ਕਰ ਸਕਦਾ। ਹੁਣ ਅੱਜ ਡਿਗਰੀਆਂ ਮਿਲ ਗਈਆਂ, ਅੱਜ ਤੁਹਾਡੇ ਉਹ ਰਿਸ਼ਤੇਦਾਰ ਵੀ ਆਉਣਗੇ ਸਿੰਧੀ ਸਵੀਟ ਵਾਲੇ ਡੱਬੇ ਲੈ ਕੇ, ਜਿਹੜੇ ਪਹਿਲਾਂ ਕਦੇ ਨਹੀਂ ਆਏ ਸੀ, ਜਿਹੜੇ ਕਹਿੰਦੇ ਸੀ ਇਹ ਨਹੀਂ ਨਹੀਂ ਇਹ ਕੁਛ ਨਹੀਂ ਕਰ ਸਕਦੇ। ਨਹੀਂ। ਅੱਜ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਚੜ੍ਹਦੇ ਸੂਰਜ ਨੂੰ ਸਲਾਮਾਂ ਨੇ ਜੀ। ਆਪਣਾ ਮੁਕਾਮ ਬਣਾਓ, ਆਪਣੀ ਪੋਜੀਸ਼ਨ ਆਪ ਬਣਾਓ।
ਕਿਤੇ ਵੀ ਜਾਓਗੇ ਆਫਿਸ 'ਚ, ਕਿਹੜੇ ਮਰਜ਼ੀ ਆਫਿਸ ਜਾਓਗੇ, ਉੱਥੇ ਤੁਹਾਡੀ ਅਹਿਮੀਅਤ ਹੋਣੀ ਚਾਹੀਦੀ। ਬੜਾ ਅੱਛਾ ਪਰਫਾਰਮ ਕੀਤਾ ਬੱਚਿਆਂ ਨੇ। ਜਿਹੜੇ ਸਾਜ਼ ਵਜਾ ਰਹੇ ਸੀ ਉਹ ਮੈਂ ਜਾਣਦਾ ਕਿਉਂਕਿ ਮੈਂ ਆਰਟ ਨਾਲ ਰਿਲੇਟਡ। ਸਾਰੰਗੀ, ਤੂੰਬੀ, ਉਹ ਜਿਹੜਾ ਬੁਗਚੂ, ਉਹਨੂੰ ਬੁਗਚੂ ਕਹਿੰਦੇ ਆ, ਢੱਡ, ਇਹ ਵਜਾਉਣੇ ਕੋਈ ਸੌਖੇ ਨਹੀਂ ਜੀ। ਸਿੱਖਣ ਸਿੱਖਣ ਵਾਸਤੇ ਕਈ ਕਈ ਸਾਲ ਲੱਗ ਜਾਂਦੇ ਆ। ਜਿਹੜੀ ਸਾਰੰਗੀ ਸਾਜ਼ ਹੈ ਨਾ, ਸਿੱਖਣ ਵਾਸਤੇ ਕਈ ਸਾਲ ਲੱਗ ਜਾਂਦੇ ਆ। ਅੱਜ ਕੱਲ੍ਹ ਤਾਂ ਘੱਟ ਹੀ ਰਹਿ ਹੀ ਘੱਟ ਗਏ ਸਾਰੰਗੀ ਵਜਾਉਣ ਵਾਲੇ। ਪਹਿਲਾਂ ਢਾਡੀ ਢੱਡ ਸਾਰੰਗੀ ਹੁੰਦੀ ਸੀ, ਉਹ ਤਾਂ ਇੱਕ ਬੜਾ ਫੇਮਸ ਹੈ ਗੱਲ ਕਿ ਹੁਣ ਸਾਰੰਗੀ ਸਿੱਖਣ ਨੂੰ ਘੱਟ ਤੋਂ ਘੱਟ ਅੱਠ ਦਸ ਸਾਲ ਲੱਗ ਜਾਂਦੇ ਜੀ ਇਕੱਲੀ ਸਿੱਖਣ ਨੂੰ। ਉਹ ਦੋ ਬੰਦੇ ਸੀ, ਉਹਨੂੰ ਫਾਂਸੀ ਦੀ ਸਜ਼ਾ ਹੋ ਗਈ। ਜੱਜ ਕਹਿੰਦਾ ਵੀ ਆਖਰੀ ਇੱਛਾ ਕੀ ਹੈ? ਉਹ ਕਹਿੰਦਾ ਜੀ ਮੈਂ ਸਾਰੰਗੀ ਸਿੱਖਣੀ ਚਾਹੁੰਦਾ ਜੀ। ਇੱਕ ਕਹਿੰਦਾ ਹੁਣ ਉਹਦੇ ਤਾਂ ਅੱਠ ਦਸ ਸਾਲ ਲੱਗਣਗੇ, ਪਰ ਆਖਰੀ ਇੱਛਾ ਤਾਂ ਪੂਰੀ ਕਰਨੀ ਪਊ। ਉਹ ਕਹਿੰਦਾ ਜੀ ਠੀਕ ਹੈ, ਲਿਖ ਦਿਓ। ਕਹਿੰਦਾ ਇਹਨੂੰ ਸਾਰੰਗੀ ਸਿਖਾਉਣ ਲੈ ਜਾਓ। ਉਹ ਦੂਜੇ ਨੂੰ ਕਹਿੰਦਾ ਵੀ ਫਾਂਸੀ ਤੈਨੂੰ ਵੀ ਹੋਈ ਹੈ, ਤੇਰੀ ਆਖਰੀ ਇੱਛਾ ਕੀ ਹੈ? ਕਹਿੰਦਾ ਜਦੋਂ ਇਹ ਸਿੱਖ ਗਿਆ ਮੈਂ ਇਹ ਤੋਂ ਸਿੱਖਣਾ ਚਾਹੁੰਦਾ ਜੀ। ਮਤਲਬ ਵੀਹ ਸਾਲ ਤਾਂ ਦੋਨਾਂ ਨੇ ਲੈ ਲਏ ਜੀ ਉਹਨਾਂ ਨੇ। ਉਹ ਫਿਰ ਸਿਖਾਊਗਾ ਉਹ, ਉਹਨੂੰ ਕਿਹੜਾ ਫਾਂਸੀ ਹੋ ਜਾਊਗੀ, ਉਹ ਸਿਖਾਊ ਉਹਨੂੰ। ਸੋ ਇਹ ਜਿਹੜੀ ਕਲਾ ਹੈ, ਇਹਦਾ ਕੋਈ ਅਮੀਰੀ ਨਾਲ ਜਾਂ ਪੈਸੇ ਨਾਲ ਕੋਈ ਸੰਬੰਧ ਨਹੀਂ। ਨਹੀਂ ਤਾਂ ਵੱਡੇ ਵੱਡੇ ਅਮੀਰਾਂ ਦੇ ਮੁੰਡੇ ਹੀ ਵੱਡੇ ਵੱਡੇ ਕਲਾਕਾਰ ਹੁੰਦੇ। ਅੱਜ ਜਿਹੜਾ ਪਰਫਾਰਮ ਕਰ ਰਹੇ ਸੀ ਹਿਸਟੋਨਿਕਸ, ਚਾਹੇ ਭੰਡਾਂ ਦੀ ਆਈਟਮ ਜਾਂ ਫਿਰ ਉਹ ਗਿੱਧਾ ਜਾਂ ਫਿਰ ਫੋਕ ਆਰਕੈਸਟਰਾ, ਔਰ ਉਹਦੇ ਵਿੱਚ ਇੱਕ ਚੀਜ਼ ਤੁਸੀਂ ਨੋਟ ਕੀਤੀ ਹੋਣੀ, ਮੈਨੂੰ ਵੀ ਥੋੜਾ ਜਿਹਾ ਆਪਣਾ ਉਹ ਕਾਲਜ ਵਾਲੇ ਦਿਨ ਯਾਦ ਆ ਗਏ। ਹਰ ਇੱਕ ਜਿਹੜੀ ਪਰਫਾਰਮੈਂਸ ਸੀ ਉਹਦੇ ਐਂਡ ਦੇ ਵਿੱਚ ਇੱਕ ਮੈਸੇਜ ਵੀ ਸੀਗਾ, ਚਾਹੇ ਨਿਰਭਇਆ ਵਾਲਾ ਮੈਸੇਜ ਸੀ, ਚਾਹੇ ਗਿੱਧੇ ਦੇ ਵਿੱਚ ਇਹ ਕਹਿਣਾ ਕਿ ਨਾਨਕੀਆਂ ਦਾਦਕੀਆਂ ਰਲ ਕੇ ਭੜਥੂ ਪਾ ਚੱਲੀਆਂ, ਇਹ ਸਾਡਾ ਕਲਚਰ ਹੈ। ਮੈਂ ਦੇਖਿਆ ਵਿਰਾਸਤ ਜਿਹੜਾ ਤੁਹਾਡਾ ਬਣਾਇਆ, ਉੱਥੇ ਪੁਰਾਣੇ ਜਿਹੜੇ ਸਾਡੇ ਕਲਚਰ ਦੇ ਹਿੱਸੇ ਨੇ, ਮੰਜੇ ਪੀੜ੍ਹੀਆਂ ਉਹ ਪਏ ਨੇ, ਬੜੀ ਅੱਛੇ ਤਰੀਕੇ ਨਾਲ ਸਾਂਭ ਕੇ ਰੱਖੇ ਹੋਏ ਆ। ਇਸ ਗੱਲ ਲਈ ਮੈਂ ਸਾਰੇ ਸਟਾਫ ਨੂੰ, ਸਾਰੇ ਉਹਨਾਂ ਦੇ ਟੀਚਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਜਦੋਂ ਕੋਈ ਬੂਟਾ ਫੁੱਲ ਦੇਣ ਲੱਗ ਜੇ, ਜਦੋਂ ਕੋਈ ਦਰਖਤ ਛਾਂ ਜਾਂ ਫਲ ਦੇਣ ਲੱਗ ਜੇ, ਤਾਂ ਸਭ ਤੋਂ ਵੱਧ ਖੁਸ਼ੀ ਛਾਂ ਥੱਲੇ ਬੈਠਣ ਵਾਲਿਆਂ ਨੂੰ ਜਾਂ ਫਲ ਖਾਣ ਵਾਲਿਆਂ ਨੂੰ ਨਹੀਂ ਹੁੰਦੀ। ਸਭ ਤੋਂ ਵੱਧ ਖੁਸ਼ੀ ਉਸ ਬੂਟੇ ਜਾਂ ਦਰਖਤ ਦੇ ਮਾਲੀ ਨੂੰ ਹੁੰਦੀ ਹੈ, ਜਿਹਨੇ ਉਹ ਛੋਟਾ ਜਿਹਾ ਬੂਟਾ ਲਾਇਆ ਹੁੰਦਾ ਤੇ ਉਹਦੇ ਹੱਥੀਂ ਅੱਖੀਂ ਉਹ ਬੂਟਾ ਵੱਡਾ ਹੋਇਆ ਹੁੰਦਾ, ਤਾਂ ਉਹਨੂੰ ਦੇਖ ਦੇਖ ਕੇ ਖੁਸ਼ੀ ਹੋਈ ਜਾਂਦੀ ਹੈ। ਸੋ ਅੱਜ ਮੈਂ ਤੁਹਾਡੇ ਪ੍ਰਿੰਸੀਪਲ ਸਾਹਿਬਾ ਦੀਆਂ ਅੱਖਾਂ 'ਚੋਂ ਉਹ ਵੀ ਖੁਸ਼ੀ ਦੇਖ ਸਕਦਾ, ਕਿਉਂਕਿ ਜਦੋਂ ਇਹ ਬਰਨਾਲੇ ਤੋਂ ਬਰਨਾਲੇ ਤੋਂ ਜਦੋਂ ਸੁਨਾਮ ਸਾਨੂੰ ਪੜ੍ਹਾਉਣ ਆਉਂਦੇ ਹੁੰਦੇ ਸੀ, ਤਾਂ ਉਦੋਂ ਦੇ ਦਿਨ, ਅੱਜ ਬਰਨਾਲਾ ਵੀ ਕਹਿ ਗਏ ਸੀ ਵਿੱਚ ਹੀ ਇਹ, ਕਿਉਂਕਿ ਆਪ ਬਰਨਾਲੇ ਦੇ ਨੇ ਨਾ, ਤੇ ਉਦੋਂ ਸੁਨਾਮ ਕਾਲਜ, ਗਵਰਨਮੈਂਟ ਕਾਲਜ ਸੁਨਾਮ ਦੇ ਵਿੱਚ ਪੜ੍ਹਦੇ ਸੀ। ਕਾਫੀ ਸਟਾਫ ਪਟਿਆਲੇ ਤੋਂ ਵੀ ਆਉਂਦਾ ਸੀ, ਬਰਨਾਲੇ ਤੋਂ ਵੀ ਆਉਂਦਾ ਸੀ, ਸੰਗਰੂਰ ਤੋਂ ਵੀ ਆਉਂਦਾ ਸੀ। ਸੋ ਅੱਜ ਉਹਨਾਂ ਨੂੰ ਸਾਰਿਆਂ ਨੂੰ ਖੁਸ਼ੀ ਹੁੰਦੀ ਹੈ ਕਿ ਸਾਡੇ ਪੜ੍ਹਾਏ ਹੋਏ ਵਿਦਿਆਰਥੀ ਕਿਸੇ ਨਾ ਕਿਸੇ ਪੋਜੀਸ਼ਨ ਤੇ ਬੈਠੇ ਨੇ, ਦੇਸ਼ ਦੀ ਸੇਵਾ 'ਚ ਬੈਠੇ ਨੇ, ਚਾਹੇ ਵਕੀਲ ਬਣ ਗਏ, ਕੁਝ ਅਫਸਰ ਬਣ ਗਏ, ਕੁਝ ਬਿਜ਼ਨਸਮੈਨ ਬਣ ਗਏ, ਕੁਝ ਆਰਟਿਸਟ ਬਣ ਗਏ। ਸੋ ਇਹੀ ਗੱਲ ਮੈਂ ਤੁਹਾਨੂੰ ਕਹੂੰਗਾ ਕਿ ਤੁਹਾਡੇ ਚੋਂ ਵੀ ਬਹੁਤ ਸਾਰਿਆਂ ਨੇ ਅਲੱਗ-ਅਲੱਗ ਫੀਲਡ ਦੇ ਵਿੱਚ ਜਾਣਾ, ਕਿਸੇ ਨੇ ਬਹੁਤ ਵੱਡਾ ਅਫਸਰ ਬਣਨਾ ਹੈ, ਕਿਸੇ ਨੇ ਆਪਣੀ ਕੰਪਨੀ ਖੋਲ੍ਹ ਕੇ ਬਿਜ਼ਨਸ ਕਰਨਾ ਹੈ, ਕਿਸੇ ਨੇ ਆਪਣੇ ਫੈਮਿਲੀ ਬਿਜ਼ਨਸ ਨੂੰ ਅੱਗੇ ਵਧਾਉਣਾ ਹੈ, ਕਿਸੇ ਨੇ ਡਿਫਰੈਂਟ ਡਿਫਰੈਂਟ ਫੀਲਡ ਦੇ ਵਿੱਚ, ਆਈਏਐਸ ਦੇ ਵਿੱਚ ਹੋ ਸਕਦਾ ਹੈ ਆਉਣ ਵਾਲੇ ਸਾਲਾਂ 'ਚ ਡਿਪਟੀ ਕਮਿਸ਼ਨਰ Ludhiana ਐਸੇ ਕਾਲਜ ਦੀ ਹੋਵੇ, ਕਿਉਂਕਿ ਇਸ ਵਕਤ ਇਸ ਵਕਤ ਅੱਠ ਡਿਪਟੀ ਕਮਿਸ਼ਨਰ ਜਿਹੜੇ ਪੰਜਾਬ 'ਚ ਉਹ ਕੁੜੀਆਂ ਨੇ ਜੀ, ਅੱਠ ਡੀਸੀ, ਛੇ ਐਸਐਸਪੀ, ਅਠਾਰਾਂ ਏਡੀਸੀ। ਇਹ ਪਹਿਲੀ ਵਾਰ ਹੋਇਆ ਪੰਜਾਬ 'ਚ ਕਿ ਇੰਨੇ ਵੱਡੀ ਗਿਣਤੀ 'ਚ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਨੌਜਵਾਨ ਲੜਕੀਆਂ ਜਿਹੜੀਆਂ ਨੇ ਉਹ ਬਹੁਤ ਵੱਡੀਆਂ ਵੱਡੀਆਂ ਪੋਸਟਾਂ ਤੇ ਨੇ।
ਉਹ ਪੋਸਟਾਂ ਕੋਈ ਸਿਫਾਰਿਸ਼ ਨਾਲ ਨਹੀਂ ਮਿਲੀਆਂ, ਇਹ ਪੋਸਟਾਂ ਕੋਈ ਕਿਸੇ ਦੇ ਕਹਿਣ ਤੇ ਜਾਂ ਲੌਬਿੰਗ ਕਰਕੇ ਨਹੀਂ ਮਿਲੀਆਂ। ਇਹ ਪੋਸਟਾਂ ਜਿਹੜੀਆਂ ਅੱਜ ਡਿਗਰੀਆਂ ਵੰਡੀਆਂ ਜਾ ਰਹੀਆਂ ਨੇ, ਇਹਨਾਂ ਦੇ ਬੇਸ ਤੇ ਮਿਲੀਆਂ ਨੇ। ਉਹਨਾਂ ਨੇ ਆਈਏਐਸ ਦੇ ਐਗਜ਼ਾਮ ਪਾਸ ਕੀਤੇ, ਪੀਸੀਐਸ ਦੇ ਐਗਜ਼ਾਮ ਪਾਸ ਕੀਤੇ, ਆਈਪੀਐਸ ਦੇ ਐਗਜ਼ਾਮ ਪਾਸ ਕੀਤੇ ਤੇ ਅੱਜ ਉਹ ਵੱਡੀਆਂ ਪੋਸਟਾਂ ਤੇ ਨੇ। ਸੋ ਅੱਜ ਦਾ ਦਿਨ ਤੁਹਾਡੇ ਲਈ ਬਹੁਤ ਖੁਸ਼ੀ ਦਾ ਹੈ, ਕਿਉਂਕਿ ਇਸ ਤੋਂ ਬਾਅਦ ਤੁਹਾਡੇ ਕਰੀਅਰ ਦੀ ਸ਼ੁਰੂਆਤ ਹੋਊਗੀ। ਅੱਜ ਡਿਗਰੀ ਲੈ ਕੇ ਇੱਕ ਕੁੜੀ ਤਾਂ ਮੈਨੂੰ ਕਹਿ ਵੀ ਗਈ, ਕਹਿੰਦੇ ਜੀ ਡਿਗਰੀ ਤਾਂ ਦੇ ਦੀ, ਨਾਲ ਨੌਕਰੀ ਵੀ ਦੇ ਦਿਓ। ਮੈਂ ਕਿਹਾ ਪਹਿਲਾਂ ਡਿਗਰੀ ਤਾਂ ਘਰੇ ਲੈ ਜਾ, ਉਹ ਵੀ ਦੇ ਦਿਆਂਗੇ। ਮੈਂ ਕਿਹਾ ਇਸੇ ਦੇ ਆਧਾਰ ਤੇ ਦੇਵਾਂਗੇ, ਕੋਈ ਗੱਲ ਨਹੀਂ, ਫਿਕਰ ਨਾ ਕਰੋ। ਹੁਣ ਤੱਕ ਬਵੰਜਾ ਹਜ਼ਾਰ ਛੇ ਸੌ ਛੇ ਨੌਕਰੀਆਂ ਤਿੰਨ ਸਾਲਾਂ 'ਚ ਜਦੋਂ ਦੀ ਸਰਕਾਰ ਬਣੀ ਹੈ ਅਸੀਂ ਵੱਧ ਦੇ ਚੁੱਕੇ ਹਾਂ, ਜਿਹਦੇ ਚੋਂ ਮੋਰ ਦੈਨ ਪੰਜਾਹ ਪਰਸੈਂਟ ਕੁੜੀਆਂ ਨੇ। ਪਟਵਾਰੀ ਵੀ ਬਣੀਆਂ ਨੇ, ਪੁਲਿਸ 'ਚ ਵੀ ਭਰਤੀ ਹੋਈਆਂ, ਡੀਐਸਪੀ ਵੀ, ਐਸਡੀਓ ਵੀ। ਸੋ ਉਹਦਾ ਕਾਰਨ ਹੈ ਕਿ ਤੁਸੀਂ ਪੜ੍ਹਦੀਆਂ ਹੀ ਬਹੁਤ ਹੋ। ਸਾਨੂੰ ਤਾਂ ਹੋਰ ਕੰਮ ਵੀ ਰਹਿੰਦੇ ਨਾ, ਤੁਹਾਡਾ ਤਾਂ ਧਿਆਨ ਹੀ ਸਾਰਾ ਪੜ੍ਹਾਈ ਵੱਲ ਹੁੰਦਾ। ਜਦੋਂ ਦੀ ਮੈਂ ਸੁਰਤ ਸੰਭਾਲੀ ਹੈ, ਹੋਸ਼ ਸੰਭਾਲੀ ਹੈ, ਜਦੋਂ ਅਖਬਾਰ ਪੜ੍ਹੋ ਰਿਜ਼ਲਟ ਆਏ ਨੇ ਦਸਵੀਂ ਚੋਂ ਕੁੜੀਆਂ ਨੇ ਮਾਰੀ ਬਾਜੀ, ਬਾਰ੍ਹਵੀਂ ਕੁੜੀਆਂ ਫੇਰ ਅੱਵਲ, ਬੀਏ ਕੁੜੀਆਂ ਨੇ ਫੇਰ ਲਿਆ ਨੰਬਰ। ਸੋ ਤੁਹਾਡੀਆਂ ਪੜ੍ਹਾਈਆਂ ਜਿਹੜੀਆਂ ਨੇ, ਪਹਿਲਾਂ ਉਹ ਜ਼ਮਾਨਾ ਥੋੜ੍ਹਾ ਜਿਹਾ ਪਿੱਛੇ ਸੀ, ਪਹਿਲਾਂ ਉਹ ਸਮਾਜਿਕ ਮਜਬੂਰੀਆਂ 'ਚ ਦੱਬ ਜਾਂਦੀਆਂ ਸੀ। ਐਮਏ 'ਚੋਂ ਫਸਟ ਆ ਕੇ ਵੀ ਕਿਸੇ ਸੱਠ ਸੱਤਰ ਕਿੱਲਿਆਂ ਵਾਲੇ ਨਾਲ ਵਿਆਹਤੀ, ਉੱਥੇ ਫੇਰ ਰੋਟੀਆਂ ਪਕਾਉਣ ਲੱਗ ਗਈ। ਪਤਾ ਹੀ ਨਹੀਂ ਲੱਗਦਾ ਸੀ ਕਿੱਧਰ ਗਈਆਂ ਉਹ ਕੁੜੀਆਂ ਜਿਹੜੀਆਂ ਫਸਟ ਆਈਆਂ ਸੀ। ਹੁਣ ਜ਼ਮਾਨਾ ਹੋਰ ਹੈ, ਮਾਪਿਆਂ ਦਾ ਵੀ ਐਟੀਟਿਊਡ ਬਦਲ ਗਿਆ, ਹੁਣ ਫੀਲਡ ਵੀ ਖੁੱਲ੍ਹ ਗਿਆ, ਬਹੁਤ ਸਾਰੇ ਕਰੀਅਰ ਜਿਹੜੇ ਨੇ ਉਹ ਖੁੱਲ੍ਹ ਗਏ। ਹੁਣ ਸਰਕਾਰੀ ਕਾਲਜ ਲੜਕੀਆਂ Ludhiana ਵਿਖੇ ਅੱਜ ਦੇ ਇਸ ਬਹੁਤ ਹੀ ਮੁਬਾਰਕ ਮੌਕੇ ਤੇ ਮੈਂ ਪ੍ਰਿੰਸੀਪਲ ਸਾਹਿਬਾ, ਉਹਨਾਂ ਦੇ ਸਾਰੇ ਸਟਾਫ ਨੂੰ, ਉਹਨਾਂ ਦੇ ਕੋਲੀਗਸ ਨੂੰ ਤੇ ਸਭ ਤੋਂ ਵੱਧ ਜਿਨ੍ਹਾਂ ਕੁੜੀਆਂ ਨੇ, ਜਿਨ੍ਹਾਂ ਲੜਕੀਆਂ ਨੇ ਆਪਣੀ ਮਿਹਨਤ ਨਾਲ ਇਹ ਗਾਊਨ ਤੇ ਇਹ ਡਿਗਰੀਆਂ ਹਾਸਲ ਕਰਨ ਦਾ ਹੱਕ ਹਾਸਲ ਕੀਤਾ, ਮੈਂ ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਦਿਲੋਂ ਮੁਬਾਰਕ ਦਿੰਦਾ। ਡਾਇਸ ਤੇ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਬੈਠੇ ਹੈ Ludhiana ਦੇ, ਹਿਮਾਂਸ਼ੂ ਜੀ, ਮੈਡਮ ਸੈਕਟਰੀ ਜੋ ਐਜੂਕੇਸ਼ਨ ਦੇ ਨੇ ਉਹ ਬੈਠੇ ਨੇ। ਮੇਰੇ ਸਾਹਮਣੇ ਬਹੁਤ ਸਾਰੇ ਸਮਾਜਿਕ, ਰਾਜਨੀਤਿਕ ਸ਼ਖਸੀਅਤਾਂ ਬੈਠੀਆਂ ਨੇ। ਬੜੀ ਖੁਸ਼ੀ ਹੈ ਕਿ ਅੱਜ ਜਿਹੜਾ ਕਨਵੋਕੇਸ਼ਨ ਰੱਖੀ ਹੈ, ਡਿਗਰੀ ਵੰਡ ਸਮਾਰੋਹ, ਉਹਦੇ ਵਿੱਚ ਸਰਕਾਰੀ ਕਾਲਜ ਲੜਕੀਆਂ, ਉਹਨਾਂ ਨੇ ਹਰ ਫੀਲਡ ਦੇ ਵਿੱਚ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਇਕੱਲਾ ਪੜ੍ਹਾਈ ਨਹੀਂ, ਕਲਚਰ ਦੇ ਵਿੱਚ ਵੀ, ਸਪੋਰਟਸ ਦੇ ਵਿੱਚ ਵੀ। ਜਿਸ ਤਰ੍ਹਾਂ ਮੈਡਮ ਪ੍ਰਿੰਸੀਪਲ ਨੇ ਕਾਲਜ ਦੀ ਰਿਪੋਰਟ ਦੇ ਵਿੱਚ ਦੱਸਿਆ ਕਿ ਕੋਈ ਐਸਾ ਫੀਲਡ ਹੈ ਹੀ ਨਹੀਂ ਸ਼ਾਇਦ ਜਿੱਥੇ ਇਸ ਕਾਲਜ ਦੀਆਂ ਕੁੜੀਆਂ ਨੇ ਕੋਈ ਮੱਲ ਨਾ ਮਾਰੀ ਹੋਵੇ। ਸੋ ਬਹੁਤ ਬਹੁਤ ਇੱਕ ਵਾਰੀ ਫੇਰ ਮੁਬਾਰਕ।